ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ Sahib Khushi vlog. ਅੱਜ ਦੀ ਵੀਡੀਓ ਬਹੁਤ ਵਧੀਆ ਹੈ ਉਹਨਾਂ ਬੇਟੀਆਂ ਲਈ, ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਪਿੰਪਲ ਨੇ ਔਰ ਪਿੰਪਲ ਦੇ ਦਾਗ ਨੇ। ਬਹੁਤ ਸਾਰੇ ਕਮੈਂਟ ਆਉਂਦੇ ਸੀਗੇ ਕਿ ਦੀਦੀ, ਸਾਡੇ ਪਿੰਪਲ ਨੇ, ਪਿੰਪਲ ਦੇ ਦਾਗ ਨੇ, ਉਹ ਨਹੀਂ ਜਾ ਰਹੇ। ਤੇ ਅੱਜ ਜਿਹੜੀ ਮੈਂ ਤੁਹਾਨੂੰ ਇੱਕ ਐਦਾਂ ਦੀ ਰੈਮਡੀ ਦੱਸਾਂਗੀ ਨਾ, ਨੈਚੁਰਲ ਰੈਮਡੀ ਹੈ, ਬਿਲਕੁਲ ਘਰੇ ਹੀ ਬਣਾਉਣੀ ਹੈ। ਸਿਰਫ ਤਿੰਨ ਕੁ ਚਾਰ ਚੀਜ਼ਾਂ ਉਹਦੇ ਵਿੱਚ ਪੈਣੀਆਂ ਨੇ। ਤੁਸੀਂ ਪਹਿਲਾਂ ਕਾਪੀ ਚੱਕ ਲਓ, ਪੈਨ ਚੱਕ ਲਓ, ਉਹ ਰੈਮਡੀ ਲਿਖ ਲਓ, ਠੀਕ ਹੈ? ਕਿਉਂਕਿ ਮੈਂ ਬਣਾਈ ਤਾਂ ਨਹੀਂ, ਕਿਉਂਕਿ ਮੇਰੇ ਜਦੋਂ ਬੇਟੀ ਦੇ ਪਿੰਪਲ ਹੁੰਦੇ ਸੀਗੇ, ਮੇਰੇ ਬੇਟੇ ਦੇ ਪਿੰਪਲ ਸੀਗੇ, ਉਦੋਂ ਅਸੀਂ ਉਹ ਇਸਤੇਮਾਲ ਕੀਤੀ ਸੀ ਰੈਮਡੀ। ਉਹ ਸਾਨੂੰ ਦੱਸੀ ਸੀ ਕਿਸੇ ਵੈਦ ਨੇ, ਤੇ ਮੇਰੀ ਬੇਟੀ ਦੇ ਪਿੰਪਲ ਬਿਲਕੁਲ ਠੀਕ ਹੋ ਗਏ ਨੇ। ਸਕਿਨ ਬਿਲਕੁਲ ਜਿਵੇਂ ਮੇਰੀ ਕਲੀਅਰ, ਐਦਾਂ ਹੀ ਕਲੀਅਰ ਹੋ ਗਈ ਹੈ। ਤੇ ਉਹ ਬਹੁਤ ਵਧੀਆ, ਬਹੁਤ ਕਾਰਗਿਲ ਹੈ। ਮੈਂ ਕਹਿੰਦੀ ਇੰਨੀ ਵਧੀਆ ਹੈ ਨਾ ਕਿ ਬਸ ਉਹਦਾ ਕੋਈ ਮਤਲਬ ਕਿ ਮੁੱਲ ਹੀ ਨਹੀਂ ਹੈਗਾ ਉਸ ਚੀਜ਼ ਦਾ। ਤੇ ਉਹ ਕਿਹੜੀ ਹੈਗੀ, ਪਹਿਲਾਂ ਜਲਦੀ ਜਲਦੀ ਫਟੋਫਟ ਕਾਪੀ ਪੈਨ ਚੱਕੋ, ਕਿਉਂਕਿ ਲਿਖ ਲਵੋ। ਆਪਾਂ ਜਿਹੜੀ ਤੁਹਾਨੂੰ ਚੀਜ਼ਾਂ ਦੱਸਾਂਗੇ, ਕਿਸ ਪ੍ਰਕਾਰ ਨਾਲ ਬਣਾਉਣੀ ਹੈ, ਕਿੱਦਾਂ ਕਿੱਦਾਂ ਬਣਾਉਣੀ, ਸਾਰਾ ਪ੍ਰੋਸੈਸ ਤੁਹਾਨੂੰ ਦੱਸਦੇ ਆਂ। ਤੇ ਚੱਕ ਲਈਏ ਜੀ ਕਾਪੀ ਪੈਨ, ਤੇ ਲਓ ਜੀ, ਆਪਾਂ ਤੁਹਾਨੂੰ ਦੱਸਦੇ ਆਂ। ਪਹਿਲੀ ਚੀਜ਼ ਤੁਸੀਂ ਲੈਣੀ ਹੈਗੀ ਅਮਰੂਦ ਦੇ ਪੱਤੇ। ਅਮਰੂਦ ਦੇ ਪੱਤੇ ਜਿਹੜੇ ਸੌਫਟ ਹੁੰਦੇ ਨੇ ਨਾ, ਉਹ ਲੈਣੇ ਨੇ। ਕਾਫੀ ਸਾਰੇ ਅਮਰੂਦ ਦੇ ਪੱਤੇ ਲੈ ਕੇ, ਸੌਫਟ ਪੱਤੇ ਲੈ ਕੇ ਉਹਨਾਂ ਨੂੰ ਧੋ ਲੈਣਾ ਚੰਗੀ ਤਰ੍ਹਾਂ। ਧੋਣ ਤੋਂ ਬਾਅਦ ਉਹਨਾਂ ਨੂੰ ਮਿਕਸੀ ਗ੍ਰੈਂਡ ਵਿੱਚ ਗ੍ਰੈਂਡ ਕਰ ਲਓ। ਚਾਹੇ ਤੁਸੀਂ ਚੱਟੂ 'ਚ ਕੁੱਟ ਲਓ, ਚਾਹੇ ਤੁਸੀਂ ਦੋਰੀ ਡੰਡੇ 'ਚ ਕੁੱਟ ਲਓ, ਕਿੱਦਾਂ ਵੀ ਉਹਨੂੰ ਕੁੱਟ ਕੇ ਉਹਦਾ ਆਪਾਂ ਰਸ ਕੱਢਣਾ, ਠੀਕ ਹੈ? ਉਹਦਾ ਰਸ ਕੱਢ ਲੈਣਾ ਹੈ। ਅਮਰੂਦਾਂ ਦੇ ਪੱਤਿਆਂ ਦਾ ਰਸ ਕੱਢ ਕੇ ਉਹਨੂੰ ਛਾਣ ਲਓ, ਠੀਕ ਹੈ? ਇਹ ਤਾਂ ਹੋ ਗਿਆ, ਰਸ ਨਿਕਲ ਗਿਆ, ਠੀਕ ਹੈ? ਉਸ ਤੋਂ ਬਾਅਦ ਉਹਦੇ ਵਿੱਚ ਕੀ ਪਾਣਾ? ਉਹਦੇ ਵਿੱਚ ਤੁਸੀਂ ਪਾਣਾ ਹੈ ਥੋੜੀ ਜਿਹੀ ਹਲਦੀ, ਜਿਹੜੀ ਆਪਾਂ ਘਰ ਆਮ ਇਸਤੇਮਾਲ ਕਰਦੇ ਹਾਂ, ਉਹ ਹਲਦੀ ਪਾ ਲੈਣੀ ਹੈ। ਚੁਟਕੀ ਕੀ ਹਲਦੀ ਪਾ ਲੈਣੀ ਹੈ, ਠੀਕ ਹੈ? ਤੇ ਇਹ ਵਾਲਾ ਪਾਣੀ ਤੁਸੀਂ ਮਿਕਸ ਕਰਕੇ ਨਾ ਰੱਖ ਦੇਣਾ ਹੈ, ਠੀਕ ਹੈ? ਡੇਲੀ ਤੁਸੀਂ ਜਦੋਂ ਵੀ ਲਗਾਉਣਾ ਹੈ, ਡੇਲੀ ਲਗਾਉਣਾ ਹੈ, ਠੀਕ ਹੈ? ਓਨਾ ਚਿਰ ਨਹੀਂ ਛੱਡਣਾ ਜਿੰਨਾ ਚਿਰ ਤੁਹਾਡੇ ਦਾਗ ਨਹੀਂ ਠੀਕ ਹੋਣੇ, ਜਿੰਨਾ ਚਿਰ ਤੁਹਾਡੇ ਪਿੰਪਲ ਜੜ ਤੋਂ ਠੀਕ ਨਹੀਂ ਹੋਣੇ, ਠੀਕ ਹੈ? ਰੋਜ਼ ਇੱਕ ਬੋਟਲ 'ਚ ਪਾ ਕੇ ਰੱਖ ਲਓ, ਕਿਸੇ ਵੀ ਐਦਾਂ ਦੀ ਡੱਬੀਆਂ ਹੁੰਦੀਆਂ ਨੇ, ਠੀਕ ਹੈ, ਉਹਦੇ 'ਚ ਪਾ ਕੇ ਰੱਖ ਲਓ। ਇਹ ਥੋੜੀ ਜਿਹੀ ਬਣਾਈ ਹੋਈ ਸੀਗੀ, ਵੈਸੇ ਪਹਿਲਾਂ ਦੀ ਪਈ ਹੋਈ ਸੀਗੀ, ਮੈਂ ਕਿਸੇ ਨੂੰ ਦੇਣੀ ਹੈ। ਤੇ ਤੁਸੀਂ ਕੀ ਕਰਨਾ ਹੈ, ਕੌਲੀ 'ਚ ਪਾਇਆ ਥੋੜਾ ਜਿਹਾ ਕੱਢ ਕੇ ਰਸ, ਥੋੜਾ ਜਿਹਾ ਹਲਦੀ ਵਾਲਾ, ਤਾਂ ਹਲਦੀ ਮਿਕਸ ਕਰ ਲੈਣੀ ਰਸ ਵਿੱਚ, ਦੋ ਚਾਰ ਚਮਚੇ ਪਾਇਆ, ਥੋੜੀ ਜਿਹੀ ਉਹਦੇ ਵਿੱਚ ਮੁਲਤਾਨੀ ਮਿੱਟੀ ਪਾਈ, ਥੋੜਾ ਜਿਹਾ ਉਹਦੇ ਵਿੱਚ ਗੁਲਾਬ ਜਲ ਪਾਇਆ, ਠੀਕ ਹੈ? ਇਹ ਚਾਰ ਚੀਜ਼ਾਂ ਲਿਖ ਲਓ: ਅਮਰੂਦ ਦੇ ਪੱਤਿਆਂ ਦਾ ਰਸ, ਥੋੜੀ ਜਿਹੀ ਹਲਦੀ ਤੇ ਥੋੜੀ ਮੁਲਤਾਨੀ ਮਿੱਟੀ, ਗੁਲਾਬ ਜਲ। ਚਾਰਾਂ ਚੀਜ਼ਾਂ ਦਾ ਇੱਕ ਆਪਾਂ ਮਿਸ਼ਰਣ ਬਣਾ ਕੇ ਰੈਡੀ ਕਰ ਲੈਣਾ ਹੈ। ਤੇ ਜਿੱਦਾਂ ਕਿ ਤੁਹਾਨੂੰ ਕਿਹਾ, ਜਿਹੜੇ ਉਹ ਲਿਕਵਿਡ ਚੀਜ਼ ਹੈ, ਜਿਵੇਂ ਅਮਰੂਦ ਦਾ ਰਸ ਹੋ ਗਿਆ, ਉਹ 'ਚ ਹਲਦੀ ਪਾ ਕੇ, ਗੁਲਾਬ ਜਲ ਵੀ ਉਹਦੇ ਵਿੱਚ ਮਿਕਸ ਕਰਕੇ ਉਹ ਤੁਸੀਂ ਰੱਖ ਲਓ। ਮੁਲਤਾਨੀ ਮਿੱਟੀ ਉਹਦੇ ਵਿੱਚ ਮਿਕਸ ਕਰਕੇ ਰੱਖਣੀ। ਮੁਲਤਾਨੀ ਮਿੱਟੀ ਜਦ ਤੁਸੀਂ ਕੌਲੀ 'ਚ ਪਾਇਆ ਥੋੜਾ ਜਿਹਾ ਰਸ, ਮੁਲਤਾਨੀ ਮਿੱਟੀ ਵਿੱਚ ਪਾਈ, ਉਹਦਾ ਪੇਸਟ ਬਣਾਇਆ ਤੇ ਵੀਹ ਮਿੰਟ ਲਈ ਆਪਣੇ ਚਿਹਰੇ ਤੇ ਲਗਾ ਲਿਆ। ਵੀਹ ਮਿੰਟ ਤੁਸੀਂ ਲਗਾ ਕੇ ਐਨ ਆਰਾਮ ਨਾਲ ਚੁੱਪਚਾਪ ਕਰਕੇ ਐਨ ਸੋ ਜਾਣਾ ਹੈ, ਠੀਕ ਹੈ?
ਤੇ ਨਾਲ ਤੁਸੀਂ ਕੀ ਕਰਨਾ ਹੈਗਾ, ਫਿਰ ਵੀਹ ਮਿੰਟ ਲਗਾ ਲਿਆ, ਫਿਰ ਗਿੱਲਾ ਕੀਤਾ ਹੱਥਾਂ ਨੂੰ, ਜਿਵੇਂ ਉਹ ਸੁੱਕ ਜਾਂਦਾ ਪੇਸਟ, ਹੱਥ ਗਿੱਲੇ ਕੀਤੇ, ਐਦਾਂ ਗਿੱਲਾ ਕਰਕੇ ਚਾਹੇ ਸਪਰੇਅ ਲਾ ਲਿਆ ਉਹਦਾ, ਗੁਲਾਬ ਜਲ ਦਾ ਸਪਰੇਅ ਮਾਰ ਲਿਆ, ਸਪਰੇਅ ਨਹੀਂ ਤਾਂ ਫਿਰ ਤੁਸੀਂ ਉੱਦਾਂ ਹੀ ਗੁਲਾਬ ਜਲ ਲਾ ਲਓ, ਰੂੰ ਨਾਲ ਲਾ ਲਓ, ਨਹੀਂ ਤਾਂ ਪਾਣੀ ਹੀ ਲਾ ਲਓ। ਜਦੋਂ ਸੁੱਕ ਜਾਣਾ ਹੈ ਫਿਰ ਉਹਨੂੰ ਆਪਾਂ ਹਲਕੇ ਹਲਕੇ ਹੱਥਾਂ ਨਾਲ ਐਦਾਂ ਐਦਾਂ ਮਸਾਜ ਕਰਕੇ ਉਤਾਰਨਾ ਹੈ। ਡੇਲੀ ਡੇਲੀ ਪੰਦਰਾਂ ਦਿਨ ਇਹ ਲਗਾ ਕੇ ਤੁਸੀਂ ਦੇਖ ਲਓ, ਤੁਹਾਡੀ ਸਕਿਨ ਇੰਨੀ ਸੋਹਣੀ ਹੋ ਜਾਣੀ, ਤੁਹਾਡੇ ਦਾਗ ਧੱਬੇ ਮੈਂ ਕਹਿੰਦੀ ਪਤਾ ਹੀ ਨਹੀਂ ਚੱਲਣੇ ਵੀ ਗਏ ਤੇ ਗਏ ਕਿੱਥੇ। ਇੰਨੀ ਸੋਹਣੀ ਰੈਮਡੀ ਹੈ। ਤੇ ਰੋਜ਼ ਫਿਰ ਤੁਸੀਂ ਉਸ ਤੋਂ ਬਾਅਦ ਕੀ ਕਰਨਾ, ਮਤਲਬ ਜੇ ਤੁਸੀਂ ਫੇਸ ਵਾਸ਼ ਜਿਹੜਾ ਮਤਲਬ ਕਿ ਕਰ ਲਿਆ, ਮੰਨ ਲਓ ਫੇਸ ਪੈਕ ਲਗਾ ਕੇ ਫੇਸ ਨੂੰ ਵਾਸ਼ ਕਰ ਲਿਆ, ਉਸ ਤੋਂ ਬਾਅਦ ਤੁਹਾਡੇ ਚਿਹਰੇ ਤੇ ਕੋਈ ਵਧੀਆ ਜਿਹਾ ਮੋਇਸਚਰਾਈਜ਼ਰ ਜ਼ਰੂਰ ਹੋਣਾ ਚਾਹੀਦਾ। ਮੋਇਸਚਰਾਈਜ਼ਰ ਨਹੀਂ ਹੈਗਾ, ਬਦਾਮਾਂ ਦਾ ਬਦਾਮ ਰੋਗਨ ਲੈ ਕੇ ਤੇ ਉਹਦੇ ਵਿੱਚ ਥੋੜੀ ਜਿਹੀ ਐਲੋਵੀਰਾ ਮਿਕਸ ਕਰਕੇ ਉਹ ਫਿਰ ਉਸ ਤੋਂ ਬਾਅਦ ਉਹਦੀ ਮਸਾਜ ਤੁਸੀਂ ਜ਼ਰੂਰ ਕਰਨੀ ਹੈ। ਬਦਾਮ ਰੋਗਨ ਨਹੀਂ ਹੈਗਾ ਤੇ ਨਾਰੀਅਲ ਦਾ ਤੇਲ ਸਭ ਤੋਂ ਬੈਸਟ ਹੁੰਦਾ ਹੈ, ਨਾਰੀਅਲ ਦਾ ਤੇਲ। ਤੇ ਜਿਹੜੀਆਂ ਮੇਰੇ ਭੈਣਾਂ ਦੇ ਪਿੰਪਲ ਬਹੁਤ ਜ਼ਿਆਦਾ ਨੇ, ਉਹ ਨਾਰੀਅਲ ਦਾ ਪਾਣੀ ਵੀ ਪੀਣ, ਠੀਕ ਹੈ, ਨਾਰੀਅਲ ਦਾ ਪਾਣੀ ਵੀ ਪੀਣ, ਸਿੰਪਲ ਪਾਣੀ ਵੀ ਜਿਹੜਾ ਹੁੰਦਾ ਉਹ ਵੀ ਵੱਧ ਤੋਂ ਵੱਧ ਪੀਣ। ਸਾਬਣ ਕੋਈ ਇਸਤੇਮਾਲ ਨਹੀਂ ਕਰਨੀ ਫੇਸ ਤੇ, ਕੋਈ ਵੀ ਐਦਾਂ ਦਾ ਫੇਸ ਵਾਸ਼ ਨਹੀਂ ਇਸਤੇਮਾਲ ਕਰਨਾ ਕਿ ਜਿਹੜਾ ਉਹ ਲੜੇ। ਸਾਬਣ ਤਾਂ ਛੱਡ ਹੀ ਦਿਓ। ਜਦੋਂ ਤੁਸੀਂ ਫੇਸ ਧੋਣਾ ਹੈ ਤਾਂ ਵੀ ਤੁਸੀਂ ਮੁਲਤਾਨੀ ਮਿੱਟੀ ਹੱਥ ਤੇ ਪਾਈ, ਥੋੜੀ ਜਿਹੀ ਗਿੱਲੀ ਕੀਤੀ ਤੇ ਐਦਾਂ ਐਦਾਂ ਆਪਣੇ ਫੇਸ ਤੇ ਰਗੜ ਲਈ, ਉਹ ਫੇਸ ਵਾਸ਼ ਬਣ ਜਾਂਦਾ, ਬਹੁਤ ਕਲੀਅਰ ਫੇਸ ਵਾਸ਼ ਹੋ ਜਾਂਦਾ ਹੈ। ਸਾਬਣ ਦਾ ਤੇ ਨਾਮੋ ਨਿਸ਼ਾਨ ਛੱਡ ਦਿਓ, ਕੋਈ ਫੇਸ ਵਾਸ਼ ਨਹੀਂ ਲਾਣਾ, ਕੋਈ ਸਾਬਣ ਨਹੀਂ ਲਾਣੀ। ਲਿਕਵਿਡ ਚੀਜ਼ਾਂ ਪੀਵੋ ਜਿੰਨੀਆਂ ਵੀ ਹੋ ਸਕਦੀਆਂ ਨੇ, ਦਹੀਂ ਖਾਓ, ਲਿਕਵਿਡ ਚੀਜ਼ਾਂ ਇੰਨੀਆਂ ਪੀਓ, ਪਾਣੀ ਪੀਓ, ਫਰੂਟ ਖਾਓ। ਜਿਵੇਂ ਅਦਰਕ ਹੁੰਦੀ, ਅਦਰਕ ਦਾ ਛੋਟਾ ਜਿਹਾ ਟੁਕੜਾ ਕੱਦੂਕਸ ਕਰ ਲਿਆ ਚਾਹੇ ਟੁੱਕ ਲਿਆ, ਮਿਕਸੀ ਵਿੱਚ ਪਾ ਕੇ ਥੋੜਾ ਜਿਹਾ ਉਹਦੇ ਵਿੱਚ ਖੀਰਾ ਪਾਇਆ ਤੇ ਉਹਦਾ ਤੁਸੀਂ ਉਹ ਪਾਣੀ ਬਣਾ ਕੇ ਪੀਣਾ ਸ਼ੁਰੂ ਕਰ ਦਿਓ। ਰੋਜ਼ ਡੇਲੀ ਪਾਣੀ ਬਣਾ ਕੇ ਪੀਣਾ ਸ਼ੁਰੂ ਕਰ ਦਿਓ ਤੇ ਫਿਰ ਤੁਸੀਂ ਦੇਖਿਓ ਦਿਨੋਂ ਦਿਨ ਤੁਹਾਡੇ ਇੱਕ ਨੈਚੁਰਲ ਗਲੋ ਤੇ ਤੁਹਾਡੇ ਪਿੰਪਲ ਨਿਸ਼ਾਨ ਸਾਰੇ ਹੀ ਮਿਟ ਜਾਣਗੇ। ਖਾਸ ਕਰਕੇ ਵੀਡੀਓ ਉਹਨਾਂ ਲਈ ਬਣਾਈ ਹੈ ਜਿਹੜੀਆਂ ਧੀਆਂ, ਬੇਟੀਆਂ, ਭੈਣਾਂ ਬਹੁਤ ਪਰੇਸ਼ਾਨ ਨੇ ਪਿੰਪਲਾਂ ਤੋਂ। ਇਹ ਵਾਲੀ ਚੀਜ਼ ਫੋਲੋ ਕਰ ਲਓ, ਵੀਡੀਓ ਡਾਊਨਲੋਡ ਕਰ ਲਿਓ, ਦੁਬਾਰਾ ਤੋਂ ਦੁਬਾਰਾ ਤੁਸੀਂ ਦੇਖ ਲਿਆ ਕਰੋ ਅਗਰ ਤੁਹਾਨੂੰ ਸਮਝ ਨਾ ਆਵੇ। ਪਹਿਲੀ ਗੱਲ ਤਾਂ ਤੁਸੀਂ ਲਿਖ ਲਈਆਂ ਨੇ ਤੇ ਸਭ ਤੋਂ ਵਧੀਆ ਹੈ, ਨਾ ਤੁਹਾਨੂੰ ਭੁੱਲਣਗੀਆਂ ਵੀ ਇਹ ਚੀਜ਼ਾਂ ਤੇ ਨਾ ਹੀ ਤੁਸੀਂ ਇਹ ਮਤਲਬ ਕਿ ਤੁਹਾਡੇ ਦਿਮਾਗ 'ਚੋਂ ਨਿਕਲਣਗੀਆਂ ਵੀ ਕੀ ਕੀ ਦੱਸਿਆ ਦੀਦੀ ਨੇ, ਠੀਕ ਹੈ। ਇਹ ਵਾਲੀਆਂ ਚੀਜ਼ਾਂ ਤੁਸੀਂ ਅਪਣਾਉਣੀਆਂ ਸ਼ੁਰੂ ਕਰ ਦਿਓ, ਮੈਂ ਕਹਿੰਦੀ ਹਾਂ ਤੁਸੀਂ ਦੇਖਿਓ ਫਿਰ ਇੰਨਾ ਸੋਹਣਾ ਚਿਹਰਾ ਹੋ ਜਾਏਗਾ। ਰਾਤ ਨੂੰ ਹੋ ਸਕੇ ਹਲਦੀ ਵਾਲਾ ਦੁੱਧ ਤੇ ਦਿਨੇ ਸਵੇਰੇ ਉੱਠ ਕੇ ਹਲਦੀ ਵਾਲਾ ਪਾਣੀ ਗੁਨਗੁਨਾ ਇੱਕ ਗਲਾਸ ਜ਼ਰੂਰ ਪੀਆ ਕਰੋ। ਫਿਰ ਤੁਸੀਂ ਦੇਖਿਓ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਨਾ ਚਿਹਰਾ ਠੀਕ ਹੋਇਆ ਤੇ ਤਾਂ ਕਿਉਂ ਜੇ, ਠੀਕ ਹੈ। ਰੈਮਡੀ ਤੁਸੀਂ ਲਿਖ ਲਈਏ, ਸਵੇਰੇ ਉੱਠ ਕੇ ਜੇ ਤੁਸੀਂ ਉੱਠਦੇ ਗੁਨਗੁਨਾ ਪਾਣੀ ਕਰੋ, ਚੁਟਕੀ ਹਲਦੀ ਪਾਓ, ਉਹ ਪਾਣੀ ਵੀ ਪੀ ਲਓ। ਦਿਨ ਵਿੱਚ ਪਾਣੀ ਜਿਹੜਾ ਸਿੰਪਲ ਵੱਧ ਤੋਂ ਵੱਧ ਪੀਓ। ਟਾਵਲ ਸਿਰਫ ਆਪਣਾ ਜਿਹੜਾ ਟਾਵਲ ਜਿਹਨਾਂ ਆਪਾਂ ਫੇਸ ਸਾਫ਼ ਕਰਨਾ, ਸਿਰਫ ਆਪਣਾ ਇਕੱਲੇ ਦਾ ਟਾਵਲ ਹੋਣਾ ਚਾਹੀਦਾ, ਦੂਸਰੇ ਇਨਸਾਨ ਦਾ ਜਿਵੇਂ ਘਰੇ ਫੈਮਿਲੀ ਜਿਹੜੀ ਹੁੰਦੀ ਹੈ ਉਹਨਾਂ ਦਾ ਟਾਵਲ ਜਿਹੜਾ ਬਿਲਕੁਲ ਨਹੀਂ ਇਸਤੇਮਾਲ ਕਰਨਾ। ਸਿਰਫ ਤੁਹਾਡੇ ਕੋਲ ਆਪਣਾ ਟਾਵਲ ਹੋਣਾ ਚਾਹੀਦਾ, ਚਾਹੇ ਛੋਟਾ ਜਿਹਾ ਰੁਮਾਲ ਰੱਖ ਲਓ, ਚਾਹੇ ਕੋਈ ਕੋਟਨ ਦਾ ਕੱਪੜਾ, ਸਿਰਫ ਜਿਹੜਾ ਤੁਹਾਡੇ ਹੀ ਫੇਸ ਨੂੰ ਸਿਰਫ ਤੁਸੀਂ ਆਪਣੇ ਫੇਸ ਨੂੰ ਆਪ ਹੀ ਸਾਫ਼ ਕਰੋ, ਠੀਕ ਹੈ। ਔਰ ਵੱਧ ਤੋਂ ਵੱਧ ਸਫਾਈ ਰੱਖਿਆ ਕਰੋ, ਸਿਰ ਜ਼ਿਆਦਾ ਗੰਦਾ ਨਾ ਰੱਖਿਆ ਕਰੋ। ਜਿਨ੍ਹਾਂ ਦੇ ਸਿਰ 'ਚ ਜ਼ਿਆਦਾ ਸਿੱਕਰੀ ਹੋ ਜਾਂਦੀ, ਜਿਹੜੇ ਜ਼ਿਆਦਾ ਸਿਰ ਮਤਲਬ ਕਿ ਘੱਟ ਧੋਂਦੇ ਨੇ, ਜ਼ਿਆਦਾ ਟਾਈਮ ਲਾ ਕੇ ਧੋਂਦੇ ਨੇ, ਤਾਂ ਵੀ ਉਹਨਾਂ ਦੇ ਪਿੰਪਲ ਹੁੰਦੇ ਨੇ, ਠੀਕ ਹੈ। ਜਿਨ੍ਹਾਂ ਦੇ ਮੱਥੇ ਤੇ ਪਿੰਪਲ ਹੁੰਦੇ ਨੇ, ਉਹਨਾਂ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਸਿਰ ਜਿਹੜਾ ਹੈ ਨਾ ਦੇਰ ਨਾਲ ਧੋਂਦੇ ਨੇ। ਜਦੋਂ ਸਿਰ 'ਚ ਗੰਦਗੀ ਹੁੰਦੀ ਹੈ ਤੇ ਆਹ ਚੀਜ਼ਾਂ ਤੇ ਪਿੰਪਲ ਆਉਣੇ ਸ਼ੁਰੂ ਹੋ ਜਾਂਦੇ ਨੇ। ਅਗਰ ਤੁਹਾਡੇ ਆਹ ਚੀਜ਼ਾਂ ਤੇ ਪਿੰਪਲ ਨੇ ਤਾਂ ਤੁਹਾਡੇ ਪੇਟ 'ਚ ਜ਼ਰੂਰ ਕੋਈ ਗੜਬੜ ਹੈ, ਤੁਹਾਡਾ ਪੇਟ ਨਹੀਂ ਠੀਕ ਹੈਗਾ, ਤੁਹਾਡਾ ਲੀਵਰ ਨਹੀਂ ਠੀਕ ਹੈਗਾ, ਤੇ ਇਹਨਾਂ ਚੀਜ਼ਾਂ ਨੂੰ ਠੀਕ ਕਰੋ। ਮਸਾਲੇ ਵਾਲੀਆਂ ਚੀਜ਼ਾਂ ਘੱਟ ਤੋਂ ਘੱਟ ਖਾਇਆ ਕਰੋ। ਅਗਰ ਆਪਾਂ ਸੋਹਣੀ ਸਕਿਨ ਚਾਹੁੰਦੇ ਹਾਂ ਨਾ, ਥੋੜ੍ਹਾ ਬਾਹਲਾ ਜ਼ਿੰਦਗੀ ਵਿੱਚ ਕੁਛ ਨਾ ਚੀਜ਼ਾਂ ਜਿਹੜੀਆਂ ਨਾ ਅਵੋਇਡ ਕਰਨੀਆਂ ਪੈਂਦੀਆਂ ਨੇ। ਤੇ ਬਸ ਤੁਸੀਂ ਇਹਨਾਂ ਚੀਜ਼ਾਂ ਦਾ ਪ੍ਰੋਸੈਸ ਜੋ ਵੀ ਮੈਂ ਤੁਹਾਨੂੰ ਦੱਸਿਆ, ਬੜੀ ਬਰੀਕੀ ਨਾਲ ਸਮਝ ਕੇ ਤੁਸੀਂ ਇਹ ਕਰਨਾ ਸ਼ੁਰੂ ਕਰ ਦਿਓ, ਤੇ ਫਿਰ ਦੇਖਿਓ ਤੁਹਾਡੀ, ਮੈਂ ਕਹਿੰਦੀ, ਸਕਿਨ ਇੰਨੀ ਚਮਕੇਗੀ, ਇੰਨੀ ਚਮਕ ਦਮਕ ਵਾਲੀ ਹੋ ਜਾਏਗੀ ਕਿ ਕੋਈ ਹੱਦ ਹੀ ਨਹੀਂ ਰਹਿਣੀ ਹੈਗੀ, ਬਹੁਤ ਸੋਹਣੀ ਹੋ ਜਾਣੀ ਹੈ। ਅਮਰੂਦ ਦੇ ਪੱਤਿਆਂ ਦਾ, ਜਿਹੜੇ ਅਮਰੂਦ ਦੇ ਪੱਤੇ ਹੁੰਦੇ ਨੇ, ਜਿਹੜਾ ਉਹਦਾ ਰਸ ਹੁੰਦਾ ਨਾ, ਇੱਕ ਦਵਾਈ ਦਾ ਕੰਮ ਕਰਦਾ ਏ, ਦਾਗ ਧੱਬੇ ਬਿਲਕੁਲ ਹੀ ਮਿਟਾ ਦਿੰਦਾ ਏ, ਬਿਲਕੁਲ ਐਨ ਸਾਫ਼ ਕਲੀਅਰ ਸਕਿਨ ਹੋ ਜਾਂਦੀ ਏ। ਤੇ ਉਮੀਦ ਹੈ ਕਿ ਤੁਹਾਨੂੰ ਜਿਹੜੀ ਮੇਰੀ ਵੀਡੀਓ ਏ ਸਮਝ ਆ ਗਈ ਹੋਣੀ ਹੈ, ਤੇ ਪਲੀਜ਼ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤੇ ਪਲੀਜ਼ ਪਲੀਜ਼ ਇਹ ਵਾਲੀ ਵੀਡੀਓ ਤੁਸੀਂ ਜਿਹੜੀ ਹੈ ਨਾ ਆਪਣੇ ਬੱਚਿਆਂ ਨੂੰ, ਆਪਣੇ ਬੇਟੀਆਂ ਨੂੰ, ਆਪਣੇ ਭੈਣਾਂ ਨੂੰ ਜ਼ਰੂਰ ਅੱਗੇ ਦੇ ਅੱਗੇ ਸੈਂਡ ਕਰੋ, ਕਿਉਂਕਿ ਸਾਰੀਆਂ ਪਰੇਸ਼ਾਨ ਨੇ ਪਿੰਪਲਾਂ ਤੋਂ, ਕਿਉਂਕਿ ਪਿੰਪਲ ਹੋਣ ਤੇ ਮੈਨੂੰ ਪਤਾ ਹੈ ਕਿ ਉਹ ਬੱਚੀਆਂ ਜਿਹੜੀਆਂ ਨੇ ਨਾ ਫਿਰ ਖੁੱਲ੍ਹ ਕੇ ਜ਼ਿੰਦਗੀ ਨਹੀਂ ਜੀ ਸਕਦੀਆਂ। ਕਦੇ ਮੇਰੇ ਵੀ ਹੁੰਦੇ ਸੀਗੇ, ਮੇਰੀ ਬੇਟੀ ਦੇ ਬਹੁਤ ਸਾਰੇ ਹੋ ਗਏ ਸੀਗੇ ਪਿੰਪਲ, ਹੁਣ ਬਿਲਕੁਲ ਠੀਕ ਨੇ। ਤੇ ਤੁਸੀਂ ਵੀ ਬਸ ਇਹ ਚੀਜ਼ਾਂ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕਰੋ ਤੇ ਸੋਹਣਾ ਖਾਇਆ ਕਰੋ, ਹਰੀਆਂ ਸਬਜ਼ੀਆਂ ਖਾਇਆ ਕਰੋ, ਮਸਾਲਿਆਂ ਤੋਂ ਦੂਰ ਰਿਹਾ ਕਰੋ। ਤੇ ਫਿਰ ਮਿਲਦੇ ਆ ਤੁਹਾਨੂੰ ਢਾਈ ਵਜੇ ਇੱਕ ਨਿਊ ਵੀਡੀਓ ਨਾਲ। ਇੱਕ ਤੁਹਾਨੂੰ ਵਧੀਆ ਜਿਹਾ ਮੈਂ ਲੋਸ਼ਨ ਦੱਸਾਂਗੀ ਜਿਨ੍ਹਾਂ ਦੀ ਸਕਿਨ ਡਰਾਈ ਹੋ ਚੁੱਕੀ ਹੈ, ਜਿਨ੍ਹਾਂ ਦੀ ਸਕਿਨ ਰੁੱਖੀ ਸੁੱਖੀ ਹੈ, ਤੇ ਉਹ ਕਿੱਦਾਂ ਆਪਣੀ ਸਕਿਨ ਨੂੰ ਜਾਨ ਵਿੱਚ ਲਿਆ ਸਕਦੇ ਨੇ, ਕਿ ਜਿੱਦਾਂ ਮੇਰੀ ਹੈਗੀ ਹੈ, ਤੇ ਉਹ ਤੁਹਾਨੂੰ ਦੱਸਾਂਗੀ। ਢਾਈ ਵਜੇ ਫੋਲੋ ਕਰਨਾ ਇੱਕ ਵੀਡੀਓ ਨੂੰ। ਫਿਰ ਮਿਲਦੇ ਹਾਂ ਜੀ ਢਾਈ ਵਜੇ ਨਾਲ। Bye bye.